ਤਿੰਨ ਚਾਰ ਔਰਤਾਂ ਗੱਲਾਂ ਕਰ ਰਹੀਆਂ ਸਨ। ਇੱਕ ਔਰਤ ਕਹਿਣ ਲੱਗੀ, ਪਤਾ ਨਹੀਂ ਬੁੱਢੀਆਂ ਆਪਦੇ ਬੰਦੇ ਦੀ ਕਿੰਨੀ ਬਦਨਾਮੀ ਕਰ ਦਿੰਦੀਆਂ ਨੇ। ਮੈਨੂੰ ਵੇਖ ਲਓ, ਮੇਰਾ ਪਤੀ ਜਿਹੜਾ ਕੋਰੇ ਵਰਗਾ ਕਾਲਾ ਹੈ, ਮੋਟਾ ਹੈ, ਖਾਣਾ ਇੰਨਾ ਖਾਂਦਾ ਹੈ, ਖਾਂਦਾ ਖਾਂਦਾ ਬਸ ਹੀ ਨਹੀਂ ਕਰਦਾ। ਸੌਂਦਾ ਹੈ ਤਾਂ ਫਿਰ ਉੱਠਣ ਦਾ ਨਾਂ ਨਹੀਂ ਲੈਂਦਾ। ਜੇ ਮਾੜਾ ਜਿਹਾ ਕੁਛ ਕਹਿ ਦਈਏ ਤੇ ਦੋ ਚਾਰ ਥੱਪੜ ਵੀ ਜੜ ਦਿੰਦਾ। ਪਰ ਮੇਰੀ ਕੀ ਮਜਾਲ ਹੈ ਕਿ ਮੈਂ ਉਹਦੀ ਬਦਨਾਮੀ ਕਰਾਂ। ਮੈਨੂੰ ਤਾਂ ਚੁਗਲੀ ਕਰਨ ਦੀ ਆਦਤ ਹੀ ਨਹੀਂ। ਪਤਾ ਨਹੀਂ ਔਰਤਾਂ ਆਪਦੇ ਬੰਦੇ ਦੀਆਂ ਕਿੰਨੀਆਂ ਚੁਗਲੀਆਂ ਕਰਦੀਆਂ ਨੇ। ਦੋਸਤੋ, ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।